ਦੇਖਣ ਨੂੰ ਮਿਲ ਰਿਹਾ। Ludhiana ਬੀਜੇਪੀ ਦਫ਼ਤਰ ਦੇ ਵਿੱਚ ਵੀ ਦਿੱਲੀ ਦੇ ਵਿੱਚ ਵੀ ਹੋਈ ਬੀਜੇਪੀ ਦੀ ਵੱਡੀ ਜਿੱਤ ਨੂੰ ਲੈ ਕੇ ਖੁਸ਼ੀ ਮਨਾਈ ਗਈ। ਬੀਜੇਪੀ ਵਰਕਰਾਂ ਅਤੇ ਆਗੂਆਂ ਦੇ ਵੱਲੋਂ ਲੱਡੂ ਵੰਡੇ ਗਏ ਅਤੇ ਪਟਾਕੇ ਚਲਾ ਕੇ ਖੁਸ਼ੀ ਦਾ ਇਜ਼ਹਾਰ ਕੀਤਾ ਗਿਆ। ਬੀਜੇਪੀ ਆਗੂਆਂ ਦੇ ਵੱਲੋਂ ਗੱਲਬਾਤ ਕਰਦਿਆਂ ਹੋਇਆ ਇਸ ਨੂੰ ਬੀਜੇਪੀ ਦੀ ਵੱਡੀ ਜਿੱਤ ਦੱਸਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਬੀਜੇਪੀ ਦੀ ਸਰਕਾਰ ਬਣਨ ਦਾ ਐਲਾਨ ਕੀਤਾ ਗਿਆ।
ਕਰ ਰਹੇ ਯਾਰ, ਲੋਗੋ ਲੈ ਲਈ, ਲੋਗੋ ਲੈ ਲੈ, ਲੋਗੋ ਲੈ ਲੈ, ਤੂੰ ਵੀ ਲੈ ਲੈ ਲੋਗੋ ਯਾਰ।
ਲੈ ਰਿਹਾ ਲੈ ਰਿਹਾ ਮੈਂ ਲੈ ਰਿਹਾ ਸਰ।
ਚੌਹਾਨ ਸਾਹਿਬ, ਕਿੱਦਾਂ ਦੇਖ ਰਹੇ ਹੋ ਜਿੱਤ ਹੋਈ ਅੱਜ?
ਧੀਮਾਨ ਸਾਹਿਬ, ਕਿਵੇਂ ਦੇਖਦੇ ਹੋ, ਦਿੱਲੀ ਦੇ ਵਿੱਚ ਭਾਰੀ ਬਹੁਮਤ ਨਾਲ ਜਿੱਤੇ ਹੋ ਤੇ ਦਿੱਲੀ ਦੇ ਵਿੱਚ ਸਤਾਈ ਸਾਲਾਂ ਦੇ ਬਾਅਦ ਜਿਹੜੀ ਇਹ ਸਰਕਾਰ ਬਣੀ ਹੈ ਬੀਜੇਪੀ ਦੀ?
ਦੇਖੋ, ਬਹੁਤ ਬਹੁਤ ਵਧਾਈ ਦਿੰਦਾ ਔਰ ਮੈਂ ਨਤਮਸਤਕ ਹਾਂ ਦਿੱਲੀ ਦੀ ਜਨਤਾ ਨੂੰ, ਜਿਨ੍ਹਾਂ ਨੇ ਇਹ ਰਿਜ਼ਲਟ ਲਿਆ ਕੇ ਦੇਸ਼ ਦੀ ਰਾਜਨੀਤੀ ਨੂੰ ਬਦਲਣ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ। ਇਹ ਉਹ ਲੋਕ ਨੇ ਜਿਨ੍ਹਾਂ ਨੇ ਝੂਠ ਬੋਲ-ਬੋਲ ਕੇ ਰਾਜਨੀਤੀ ਦੇ ਮਾਇਨੇ, ਕਾਇਦੇ, ਨਿਯਮ ਸਭ ਤਾਕ ਤੇ ਰੱਖਤੇ ਸੀ। ਜੋ ਸਾਨੂੰ ਪਸੰਦ ਆ ਉਹ ਸਭ ਕੁਝ ਠੀਕ ਆ। ਪੰਜਾਬੀ 'ਚ ਕਹਿੰਦੇ ਆ ਨਾ, ਤੇ ਅਸੀਂ ਮਾਰੀਏ ਤੇ ਪੋਲੇ, ਤੇ ਦੂਜੇ ਮਾਰਨ ਤਾਂ ਠੋਲੇ। ਇਹ ਸਾਰਾ ਕੁਝ ਆਪ ਕਿਸੇ ਬਾਰੇ ਕੁਝ ਵੀ ਕਹਿ ਦਿੰਦੇ ਸੀ। ਜਦੋਂ ਕੋਈ ਇਹਨਾਂ ਦੇ ਉੱਤੇ ਪ੍ਰਸ਼ਨ ਚਿੰਨ੍ਹ ਉੱਠਦਾ ਸੀਗਾ ਤਾਂ ਇਹ ਉਸ ਗੱਲ ਲਈ ਬੜੀ ਚੀਕੋ ਪੁਕਾਰ ਕਰਦੇ ਸੀਗੇ। ਅੱਜ ਗੱਲਾਂ ਸਾਬਤ ਹੋ ਗਈਆਂ। ਤੁਸੀਂ ਦੇਖੋ, ਪੰਜਾਬ ਬਰਾਬਰ ਦਾ ਭੁਗਤ ਭੋਗੀ ਆ। ਬਹਾਨਾ ਕੀ ਹੁੰਦਾ ਸੀ? ਪੰਜਾਬ ਆ ਜਾਂਦੇ ਸੀ ਤਾਂ ਦਿੱਲੀ ਮੇਂ ਇਹ ਦੇ ਦਿਆ, ਦਿੱਲੀ ਮੇਂ ਇਹ ਕਰ ਦਿਆ। ਰਿਜ਼ਲਟ ਗੁੱਲ ਸੀ, ਜ਼ੀਰੋ ਸੀ। ਦਿੱਲੀ ਜਾਂਦੇ ਸੀ ਤਾਂ ਪੰਜਾਬ ਦੇ ਵਿੱਚ ਅਸੀਂ ਆਹ ਕਰਤਾ। ਔਰ ਤੁਸੀਂ ਦੱਸੋ, ਅੱਜ ਉਹ ਰਿਜ਼ਲਟ ਜਨਤਾ ਪਹਿਚਾਨ ਗਈ ਆ, ਸਾਰਾ ਰਿਜ਼ਲਟ ਬਾਹਰ ਆ ਗਿਆ। ਔਰ ਮੈਂ ਦਿੱਲੀ ਦੀ ਜਨਤਾ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਇਤਿਹਾਸਕ ਜਿੱਤ ਹੋਈ ਹੈ। ਝੂਠ ਔਰ ਫਰੇਬ ਔਰ ਫਰਾਡੀ ਰਾਜਨੀਤੀ ਕਰਨ ਵਾਲਿਆਂ ਦਾ ਬਿਸਤਾ ਗੋਲ ਹੋਇਆ। ਅਸੀਂ ਦਿੱਲੀ ਦੀ ਜਨਤਾ ਨੂੰ ਬਹੁਤ-ਬਹੁਤ ਵਧਾਈ ਦਿੰਦੇ ਹਾਂ, ਉਹਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਫ਼ ਸੁਥਰੀ ਰਾਜਨੀਤੀ ਨੂੰ ਚੁਣਿਆ। ਦੇਸ਼ ਦੇ ਸਭ ਤੋਂ ਪ੍ਰਸ਼ਰਮ ਰਾਜਨੀਤਿਕ ਲੋਕਾਂ ਨੂੰ, ਚਾਹੇ ਉਹ ਅਰਵਿੰਦ ਕੇਜਰੀਵਾਲ ਹੋਵੇ, ਚਾਹੇ ਮਨੀਸ਼ ਸਿਸੋਦੀਆ ਹੋਵੇ, ਚਾਹੇ ਸਤਿੰਦਰ ਜੈਨ ਹੋਵੇ, ਚਾਹੇ ਦੁਰਗੇਸ਼ ਪਾਠਕ ਹੋਵੇ, ਚਾਹੇ ਸੌਰਵ ਭਾਰਦਵਾਜ ਹੋਵੇ, ਸਭ ਦਾ ਬਸਤਾ ਗੋਲ ਕਰ ਦਿੱਤਾ।
ਸਤਾਈ ਸਾਲ ਬਾਅਦ ਵਾਪਸੀ ਹੋਈ ਹੈ।
ਔਰ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਇੱਕ ਵਿਸ਼ਵਾਸ ਹੈ ਜਨਤਾ ਦਾ ਭਾਰਤੀ ਜਨਤਾ ਪਾਰਟੀ ਤੇ, ਉਹ ਤੇ ਉਹਨਾਂ ਨੇ ਮੋਹਰ ਲਾਈ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਜੋ ਕਹਿੰਦੀ ਹੈ, ਜੋ ਵਾਅਦਾ ਕਰਦੀ ਹੈ।